ਜੈਤੋ ਵਿੱਚ ਇੱਕ ਦੁਕਾਨਦਾਰ ਤੋਂ ਲੁੱਟ ਕਰਨ ਦੇ ਮਾਮਲੇ 'ਚ ਪੁਲਿਸ ਨੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਕੋਲੋਂ ਦੋ ਪਿਸਤੌਲ ਵੀ ਬਰਾਮਦ ਕੀਤੇ ਗਏ ਨੇ। ਇਸ ਬਾਰੇ ਜਾਣਕਾਰੀ ਦੇਣ ਲਈ ਅੱਜ ਪੁਲਿਸ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਇਸ ਕਾਨਫਰੰਸ ਦੇ ਵਿੱਚ ਐਸਪੀ ਡੀ ਫਰੀਦਕੋਟ ਸੰਦੀਪ ਉਹਡੇਰਾ ਨੇ ਦੱਸਿਆ ਕਿ ਇਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਹੋਰ ਵੀ ਗ੍ਰਿਫਤਾਰੀਆਂ ਇਸ ਮਾਮਲੇ 'ਚ ਹੋਣ ਦੀ ਸੰਭਾਵਨਾ ਹੈ। ਉਹਨਾਂ ਕਿਹਾ ਕਿ ਕਿਸੇ ਵੀ ਅਪਰਾਧੀ ਅਨਸਰ ਨੂੰ ਕਿਸੇ ਵੀ ਕੀਮਤ 'ਤੇ ਬਖਸ਼ਿਆ ਨਹੀਂ ਜਾਏਗਾ। ਪੰਜਾਬ ਸਰਕਾਰ ਦਾ ਜਿਹੜਾ ਪਹਿਲੇ ਪ੍ਰੋਜੈਕਟ ਹੈ ਅਪਰਾਧ ਪੰਜਾਬ ਉਸ ਦੇ ਸੰਦਰਭ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ ਐਸਐਸਪੀ ਜੀਤੂ ਉਹਨਾਂ ਦੀ ਅਦਿਸ਼ਾਨ ਨੋਚਾਂ ਤੇ ਇੱਕ ਜੈਤੂ ਵਿੱਚ ਬੜਾ ਦੁੰਦੇ ਦਾ ਦੇ ਖੋਦ ਹੀ ਵਾਰਦਾਤ ਥੋੜੀ 10 ਤਰੀਕ ਨੂੰ ਟੈਂਪਟ ਹੋਈ ਸੀ ਇੱਕ 17 ਤਰੀਕ ਨੂੰ ਵਾਰਦਾਤ ਹੋਈ ਸੀ ਤੋਂ ਮੈਡਮ ਨੇ ਉਹਦਾ ਕ੍ਰੰਪਟ ਐਕਸ਼ਨ ਕਰਦੇ ਆ ਦੋ ਅਲੱਗ-ਅਲੱਗ ਟੀਮਾਂ ਡੀਐਸਪੀ ਜੈਤੂ ਸ਼੍ਰੀ ਮਨੋਜ ਕੁਮਾਰ ਜੀ ਔਰ ਅਰਨ ਮੁੰਨੰਝੜੇ ਦੇ ਡੀਐਸਪੀ ਡੀਏ ਨਾਲ ਜੈਤੂ ਸੀਆਈਏ ਸਟਾਫ ਔਰ ਐਸਐਚਓ ਜੈਤੂ ਦੀ ਟੀਮਾਂ ਨੇ ਇਹਨਾਂ ਨੂੰ ਫ੍ਰੌਂਟ ਐਕਸ਼ਨ ਕਰਦੇ ਆ ਦੋ ਲੜਕਿਆਂ ਨੂੰ ਕਾਬੂ ਕੀਤਾ ਜਿਹਦੇ ਵਿੱਚ ਇੱਕ ਲੜਕੇ ਦਾ ਨਾਮ ਹੈ ਗੁਰ ਗੁਰਪ੍ਰੀਤ ਸਿੰਘ ਔਰ ਉਹਦੇ ਇੱਕ ਨਵਾਂ ਮੁੰਡਾ ਨਾਰ ਲਾਲਿਆ ਜਿਹਦਾ ਨਾਮ ਹੈ ਸੁਲਤਾਨ ਸਿੰਘ ਅੱਜ ਇਹਨਾਂ ਨੂੰ ਇੱਕੂ ਕੱਲ ਅਰੈਸਟ ਕੀਤਾ ਉਹਦੇ ਨਿਸ਼ਾਨਦੇਹੀ ਤੇ ਅੱਜ ਫਿਰ ਜਿਹੜਾ ਦੂਜਾ ਸੁਲਤਾਨ ਸਿੰਘ ਨੂੰ ਐਸਐਚਓ ਜੱਤੂ ਦੇ ਸਹੀ ਇਹ ਜੱਤੂ ਦੀ ਟੀਮ ਨੇ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਕੋਲੋਂ ਇੱਕ ਦੋ ਪਿਸਟਲ ਬੱਤੀਬੋਰ ਦੇ ਬਰਾਮਦ ਹੋਏ ਆ ਔਰ ਅ ਲਾਈਵ ਪਾਰਟਿਸਲ ਬਰਾਮਦ ਹੋਈ ਇੱਕ ਮੋਟਰਸਾਈਕਲ ਜਿਹੜਾ ਇਹਨਾਂ ਨੇ ਵਾਰ ਦਾਦ ਦੇ ਵਿੱਚ ਵਰਤਿਆ ਸੀ ਦੱਸਣਯੋਗ ਇਹ ਹੈ ਕਿ ਜੀ ਇਹਨਾਂ ਨੇ 10 ਤਰੀਕ ਨੂੰ ਇੱਕ ਅਟੈਂਪਟ ਕੀਤੀ ਸੀ ਚైనా ਬਾਜ਼ਾਰ ਤੇ ਕੋਲ ਉਹਦੇ ਵਿੱਚ ਕਾਮਯਾਬੀ ਹੋ ਸਕੇ ਤੇ ਫਿਰ ਭੱਜ ਗਏ ਸੋ ਉਹਨਿੰਨਾਂ ਨੇ 17 ਤਰੀਕ ਨੂੰ ਇੱਕ 4000 ਦੀ ਅਟੈਂਪਟ ਕੀਤੀ ਗਈ ਹੈ ਤੇ ਮਿਸਟਰ ਹੀਨੂ ਵਰਦ ਦੇ ਕੋਲ ਤੋਂ ਇਹ ਜਿਹੜਾ ਹੈ ਗੁਰਪੰਤਾ ਤੇ ਪਹਿਲਾਂ ਵੀ ਇਹ ਜਿਹੜਾ ਰਿਕਾਰਡ ਹੈ ਉਹ ਸ਼ੈਡੋ ਹੈ ਤੇ ਚਾਰ ਮੁਕੱਦਮੇ ਲੁੱਟਾਂ ਖੋਹਾਂ ਦੇ ਦਰਜ ਹਨ ਜੇ ਚਾਰਜ ਇੱਕ ਤਾਂ ਵੀ ਹੈ ਤਾਂ ਇਹ ਜਿਹੜਾ ਕਿ ਇਹਨਾਂ ਨੇ ਇੱਥੇ ਕਾਫੀ ਸੰਸ਼ਨੀ ਪਾਈ ਸੀ ਛੋਟੇ ਜਿਹੇ ਬਾਜ਼ਾਰ ਦੇ ਵਿੱਚ ਸਹਿਮ ਸੀਗਾ ਤੇ ਇਹਨਾਂ ਦੇ ਇਹ ਜਿਹੜਾ ਸਾਡੀ ਟੀਮ ਨੇ ਅੱਛਾ ਕੰਮ ਕੀਤਾ ਤੇ ਇਹਨਾਂ ਦੋਨਾਂ ਨੂੰ ਕਾਰਕੁਨ ਕਰ ਲਿਆ ਉਰੇ ਨਾਲ ਹੋਰ ਵੀ ਵਾਰਦਾਤਾਂ ਸਾਹਮਣੇ ਆਉਂਦਾ ਸਾਨੂੰ ਅੰਦੇਸ਼ਾ ਕਿਤੇ ਕੋਈ ਕੈਚਪਰੈਂਟ ਕੰਮ ਹੋਇਆ ਚਾਰ ਹਜ਼ਾਰ ਇਹਨਾਂ ਨੇ ਖੋਇਆ ਸੀਗਾ ਜੀ ਉਹ ਉਹਨੇ ਨਾ ਰਿਮਾਂਡ ਲਿਆ ਕੇ ਪ੍ਰਾਪਤ ਕਰਾਂਗੇ ਮਿਲਣਗੇ ਹੋਰ ਕੀ ਪ੍ਰਾਪਤ ਕੀ ਹੋਇਆ ਰੱਤਪਨ ਹੈ ਜੀ ਜਿਹੜੇ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤੇ ਹੈ ਔਰ ਪਲੱਸ ਜਿਹੜਾ ਇਹਨੇ ਮੋਟਰਸਾਈਕਲ ਗੁੱਟ ਤੇ ਆਪਨੇ ਵਰਤੇ ਹੈ ਉਹ ਪ੍ਰਾਪਤ ਕਰਦਾ ਸਾਰੇ ਵਾਰਦਾਤਾਂ ਦੇ ਵਿੱਚ ਦੋ ਵਾਹਨ ਦੀਆਂ ਸ਼ਾਮ ਸੀ ਹੋਰ ਵਾਹਨ ਦੀ ਸ਼ਾਮ ਉਹਨਾਂ ਦੇ ਇੱਕੋ ਰਸ ਇਹ ਜਿਹੜੀ ਵਾਰਦਾਤ ਦੇ ਵਿੱਚ ਜਿਹੜਾ ਇਹਨਾਂ ਦਾ ਮੇਨ ਗੁਰਪਿਆਰ ਹੈ ਉਹਨੇ ਸੁਲਤਾਨ ਨੂੰ ਨਾਕ ਲਾਇਆ ਇੱਕ ਬੰਦਾ ਹੋਰ ਫਿਗਰ ਹੋ ਰਿਹਾ ਹੈ ਉਹ ਅਸੀਂ ਫਰਚੇ ਤੁਹਾਨੂੰ ਦੁਬਾਰਾ ਲਿਟਰਾਂ ਦੱਸ ਦਿਆਂਗੇ